Back to school ਮੰਗਲਵਾਰ ਤੋਂ ਸ਼ੁਰੂ ਹੋ ਚੁੱਕਿਆ ਹੈ ਤੇ B C ਦੀਆਂ ਸੜਕਾਂ ਤੇ ਅੱਜ ਬੱਚਿਆਂ ਦੇ ਸਕੂਲਾਂ ਦੇ ਵਿੱਚ ਜਾਣ ਦੀ ਚਹਿਲ ਪਹਿਲ ਨਜ਼ਰ ਆਈ। ਇਸ ਦੇ ਨਾਲ ਹੀ ਬੱਚਿਆਂ ਦੇ ਸਕੂਲ ਵਾਪਸੀ ਦੇ ਉੱਤੇ ਕੀ ਇੰਤਜ਼ਾਮ ਕੀਤੇ ਗਏ ਨੇ, ਖਾਸ ਕਰਕੇ ਅਧਿਆਪਕਾਂ ਦੀ ਕਮੀ B C ਦੇ ਸਕੂਲਾਂ ਦੀ ਵੱਡੀ ਚਿੰਤਾ ਬਣੀ ਹੋਈ ਹੈ। ਇਸ ਸੰਬੰਧੀ ਗੱਲਬਾਤ ਕੀਤੀ ਸਕੂਲ ਟਰਸਟੀ ਗੈਰੀ ਥਿੰਦ ਦੇ ਨਾਲ।
ਦੋਸਤੋ, ਅੱਜ ਸਕੂਲਾਂ ਦਾ ਪਹਿਲਾ ਦਿਨ ਆ। ਅ, ਸਰੀ ਸਕੂਲ ਬੋਰਡ ਦੇ ਟਰਸਟੀ ਗੈਰੀ ਥਿੰਦ ਜੀ ਹੁਣਾਂ ਦੇ ਕੋਲ ਅਸੀਂ ਆਏ ਆ ਇਹ ਜਾਣਨ ਦੇ ਲਈ ਸਰੀ ਦੇ ਸਕੂਲਾਂ ਦੀ ਇਸ ਵੇਲੇ ਹਾਲਤ ਕੀ ਹੈ, ਪਿਛਲੇ ਸਾਲ ਨਾਲੋਂ ਬਿਹਤਰ ਹੋਈ ਹੈ, ਮਾੜੀ ਹੋਈ ਹੈ, ਟੀਚਰਸ ਦੀ, ਪੋਰਟੇਬਲਸ ਦੀ ਇਸ਼ੂਜ਼ ਕੀ ਨੇ। ਥਿੰਦ ਸਾਹਿਬ, ਅੱਜ ਪਹਿਲਾ ਦਿਨ ਆ ਸਕੂਲ ਦਾ, ਜੇ ਇਹਨੂੰ ਪਿਛਲੇ ਸਾਲ ਨਾਲ ਮੁਕਾਬਲਾ ਕਰਕੇ ਦੇਖੀਏ, ਪੋਰਟੇਬਲਸ ਦੇ, ਟੀਚਰ ਸ਼ਾਰਟੇਜ, ਇਹਨਾਂ ਇਸ਼ੂਜ਼ ਦੇ ਉੱਤੇ ਅਸੀਂ ਬਿਹਤਰ ਹੋਏ ਹਾਂ ਕਿ ਮਾੜੇ ਹੋਏ?
ਦੇਖੋ, ਜੇ ਆਪਾਂ ਪੋਰਟੇ ਪੋਰਟੇਬਲਸ ਦੀ ਗੱਲ ਕਰੀਏ ਖਾਸ ਤੌਰ ਤੇ ਤਾਂ ਮਾੜੇ ਹੋਏ ਆ।
ਹੂੰ
ਉਹਦਾ ਰੀਜ਼ਨ ਇਹ ਆ ਵੀ ਪੋਰਟੇਬਲਸ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਵੱਧਦੀ ਜਾ ਰਹੀ ਆ। ਉਹਦਾ
ਸਰਕਾਰ ਕਹਿੰਦੀ ਅਸੀਂ ਬਣਾ ਰਹੇ ਹਾਂ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਹੁਣ ਕਰੰਟ ਗਵਰਨਮੈਂਟ ਹੈ, ਇਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਅਸੀਂ ਚਾਰਾਂ ਸਾਲਾਂ ਦੇ ਵਿੱਚ ਸਰੀ ਦੇ ਵਿੱਚੋਂ ਜਿਹੜੇ ਸਾਰੇ ਪੋਰਟੇਬਲ ਖਤਮ ਕਰ ਦਿਆਂਗੇ।
ਹੂੰ
ਇੱਕ ਸੌ ਨੱਬੇ ਪੋਰਟੇਬਲ ਸੀਗੇ ਸਾਡੇ ਕੋਲੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਅੱਜ ਉਹ ਗਿਣਤੀ ਸਾਢੇ ਤਿੰਨ ਸੌ ਤੱਕ ਪਹੁੰਚ ਗਈ। ਸੋ ਕਿਤੇ ਖਤਮ ਹੋਣ ਦੀ ਤਾਂ ਗੱਲ ਬਹੁਤ ਦੂਰ ਰਹੀ, ਉਹਨਾਂ ਨੂੰ ਉਸ ਪੁਆਇੰਟ ਤੇ ਵੀ ਜਿਹੜੇ ਰੱਖਣ ਦੇ ਵਿੱਚ ਜਿਹੜੀ ਇਹ ਸਰਕਾਰ ਹੈ ਉਹ ਨਾਕਾਮਯਾਬ ਰਹੀ ਹੈ ਜੀ। ਤੇ ਉਹਦਾ ਵੱਡਾ ਕਾਰਨ ਜਿਹੜਾ ਉਹੀ ਆ ਵੀ ਸਾਡੀ ਜਿਹੜੀ ਇੱਥੇ ਗਰੋਥ ਹੈ ਉਹ ਬਹੁਤ ਡਰਾਸਟਿਕਲੀ ਹੋ ਰਹੀ ਹੈਗੀ ਹੈ। ਤਕਰੀਬਨ ਬਾਈ ਸੌ ਤੋਂ ਚੌਵੀ ਸੌ ਜਿਹੜੇ ਨਵੇਂ ਬੱਚੇ ਹਰ ਸਾਲ ਜਿਹੜੇ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਆ ਰਹੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ, ਔਰ ਇਸ ਸਾਲ ਵੀ ਜਿਹੜੇ ਨੰਬਰ ਇੱਥੇ ਲਾਗੇ ਛਾਗੇ ਰਹਿਣ ਨੂੰ ਉਮੀਦ ਹੈਗੀ ਆ। ਜਿਹੜੇ ਸਹੀ ਨੰਬਰ ਹੈਗੇ ਆ ਉਹ ਤਕਰੀਬਨ ਤੀਹ ਸਤੰਬਰ ਤੱਕ ਜਾ ਕੇ ਸਾਨੂੰ ਮਿਲਦੇ ਹੈਗੇ, ਜਦੋਂ ਸਾਰਾ ਕੁਝ ਸੈਟਲ ਡਾਊਨ ਹੋ ਜਾਂਦਾ ਹੈਗਾ। ਪਰ ਹਾਂਜੀ, ਜੇ ਆਪਾਂ ਐਕਸਪੈਕਟਿਡ ਗਰੋਥ ਦੇਖੀਏ ਤਾਂ ਦੋ ਹਜ਼ਾਰ ਤੋਂ ਵੱਧ ਹੀ ਜਿਹੜੇ ਨਵੇਂ ਬੱਚੇ ਇਸ ਸਾਲ ਵੀ ਅਸੀਂ ਸਰੀ ਸਕੂਲ ਡਿਸਟ੍ਰਿਕਟ ਵਿੱਚ ਜਿਹੜੇ ਉਹ welcome ਕਰਨ ਜਾ ਰਹੇ ਹਾਂ।
ਇਸ ਹਿਸਾਬ ਨਾਲ ਕਦੇ ਪੋਰਟੇਬਲਸ ਖਤਮ ਹੋਣਗੇ ਕਿ ਨਹੀਂ ਜੀ? ਕਈ ਸਮੇਂ ਲੱਗਦਾ ਸੱਤ ਅੱਠ ਸਾਲ ਤੇ ਆਪਾਂ ਨੂੰ ਹੋ ਕੇ ਗੱਲਾਂ ਕਰਦੇ ਨੂੰ।
ਬਿਲਕੁਲ ਜੀ, ਜੇ ਮੈਂ ਅੱਗੇ ਵੀ ਇਹ ਗੱਲ ਕੀਤੀ ਆ, ਹੁਣ ਫਿਰ ਕਹਿਣਾ, ਫੈਡਰਲ ਗਵਰਨਮੈਂਟ ਨੂੰ ਵਿੱਚ ਇੰਟਰਵੀਨ ਕਰਨਾ ਪੈਣਾ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਨਾ ਕੋਈ ਨਵੇਂ ਤਰੀਕੇ ਨਾਲ ਸੋਚਣਾ ਪੈਣਾ ਵੀ ਅਸੀਂ ਇਹ ਜਿਹੜੀ ਗਰੋਥ ਹੈ ਇਹਨੂੰ ਕਿੱਦਾਂ ਕੈਚ ਅਪ ਕਰ ਸਕਦੇ ਹਾਂ। ਜੇ ਆਪਣੇ ਸਕੂਲਾਂ ਦੀ ਗੱਲ ਕਰੀਏ, ਅਸੀਂ ਹਾਈ ਰਾਈਜ਼ਸ ਸਕੂਲਸ ਕਿਸ ਤਰ੍ਹਾਂ ਬਣਾਉਣੇ ਹੈਗੇ, ਮਲਟੀ ਸਟੋਰੀ ਸਕੂਲਸ ਕਿਸ ਤਰ੍ਹਾਂ ਬਣਾਉਣੇ ਹੈਗੇ ਆ, ਅੰਡਰਗਰਾਉਂਡ ਪਾਰਕਿੰਗ ਲੋਟਸ ਕਿੱਦਾਂ ਬਣਾਉਣੀ ਹੈਗੀ ਆ, ਘੱਟ ਸਪੇਸ ਦੇ ਵਿੱਚ ਜ਼ਿਆਦਾ ਅਸੀਂ ਕਲਾਸਰੂਮ ਸਪੇਸਿਸ ਕਿੱਦਾਂ ਐਡ ਕਰਨੀ ਆ। So they have to think outside the box, ਹੈ ਨਾ। ਸੋ ਇੱਕ ਬਹੁਤ ਹੀ ਜ਼ਿਆਦਾ ਜਿਹੜੀ ਇਹਦੇ ਵੱਲ ਧਿਆਨ ਦੇਣ ਲਈ ਲੋੜ ਹੈ, ਬਹੁਤ ਵੱਡੀ ਰਾਸ਼ੀ ਦੀ ਲੋੜ ਹੈ। ਉਹਦੇ ਲਈ ਫੈਡਰਲ ਗਵਰਨਮੈਂਟ ਵਾਲੇ ਪਾਸੇ ਵੀ ਸਾਨੂੰ ਮਦਦ ਦੀ ਲੋੜ ਪਊਗੀ, ਕਿਉਂਕਿ ਜਿਹੜੀ ਸਾਡੀ ਕਰੰਟ ਡਿਮਾਂਡ ਹੈਗੀ ਉਹ ਹੈਗੀ ਵੀਹ ਜਿਹੜੇ ਨਿਊ ਸਕੂਲਸ, ਉੱਨੀ ਜਿਹੜੇ ਸਕੂਲ ਐਡੀਸ਼ਨ ਜਿਹੜੀ ਐਗਜ਼ਿਸਟਿੰਗ ਸਾਈਟ ਦੇ ਵਿੱਚ, ਇੱਕੀ ਸਕੂਲ ਸਾਈਟ ਐਕੁਜੀਸ਼ਨ, ਜਿੱਥੇ ਸਾਨੂੰ ਜਗ੍ਹਾ ਚਾਹੀਦੀ ਹੈ ਸਕੂਲ ਨਵੇਂ ਬਣਾਉਣ ਨੂੰ। ਇਹ ਸਾਰਿਆਂ ਦੇ ਉੱਤੇ ਤਿੰਨ ਪੁਆਇੰਟ ਇੱਕ ਸੱਤ ਬਿਲੀਅਨ ਡਾਲਰ ਦੀ ਸਾਡੀ ਜਿਹੜੀ ਉਹ ਲਾਗਤ ਆਉਣ ਦਾ ਅੰਦੇਸ਼ਾ ਹੈਗਾ। ਤਿੰਨ ਪੁਆਇੰਟ ਇੱਕ ਸੱਤ ਬਿਲੀਅਨ ਡਾਲਰ ਜੇ ਸਾਨੂੰ ਅੱਜ ਸੂਬਾ ਸਰਕਾਰ ਦਿੰਦੀ ਹੈ, ਤਾਂ ਅਗਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਹੋ ਸਕਦਾ ਵੀ ਅਸੀਂ ਜਿਹੜੀ ਸਾਡੀ ਗਰੋਥ ਹੈ ਉਹਨੂੰ ਕੈਚ ਅਪ ਕਰ ਲਈਏ, ਪਰ ਪੋਰਟੇਬਲ ਖਤਮ ਨਹੀਂ ਹੋਣੇ। ਸੋ ਜੇ ਪੋਰਟੇਬਲ ਵੀ ਖਤਮ ਕਰਨੇ ਆ ਤਾਂ ਉਹਦੇ ਚ ਤੁਸੀਂ ਥੋੜੇ ਜਿਹੇ ਦੋ ਚਾਰ ਬਿਲੀਅਨ ਡਾਲਰ ਹੋਰ ਐਡ ਕਰ ਦਿਓ ਜੀ।
ਵਾਹ। ਬੀਸੀ ਟੀਚਰ ਫੈਡਰੇਸ਼ਨ ਕਹਿ ਰਹੀ ਆ ਕਿ ਟੀਚਰ ਸ਼ਾਰਟੇਜ ਆ ਸਾਡੇ ਕੋਲੇ, ਟੀਚਰ ਪੂਰੇ ਬੀਸੀ 'ਚ ਹੈ ਨਹੀਂ, ਆਪਣੇ ਟੀਚਰ ਪੂਰੇ ਆ?
ਨਹੀਂ, ਇਹ ਜੇ ਆਪਾਂ ਗੱਲ ਕਰੀਏ ਪੂਰੇ ਕੰਟਰੀ ਦੇ ਵਿੱਚ ਹੀ ਟੀਚਰ ਸ਼ਾਰਟੇਜ ਹੈਗੀ ਆ, ਬੀਸੀ ਵਿੱਚ ਥੋੜੀ ਜੀ ਜ਼ਿਆਦਾ ਪ੍ਰੋਬਲਮ ਸੀਰੀਅਸ ਹੈਗੀ ਆ। ਸਰੀ ਦੇ ਵਿੱਚ ਉਦੋਂ ਵੀ ਜ਼ਿਆਦਾ ਗੰਭੀਰ ਹੋ ਜਾਂਦੀ ਕਿਉਂਕਿ ਇਹ ਸਾਰਿਆਂ ਨਾਲੋਂ ਵੱਡਾ ਸਕੂਲ ਡਿਸਟ੍ਰਿਕਟ ਹੈਗਾ ਸੂਬੇ ਦਾ। ਸੋ ਟੀਚਰ ਸ਼ਾਰਟੇਜ ਰਹਿਣੀ ਆ, ਹਮੇਸ਼ਾ ਹੀ ਰਹਿਣੀ ਆ, ਪਰ ਜੇ ਆਪਾਂ ਕਹੀਏ ਵੀ ਸਕੂਲ ਸਟਾਰਟ ਲਈ ਸਾਡੇ ਕੋਲ ਇਨਫ ਸਟਾਫ ਹੈਗਾ, ਉਹ ਹੈਗਾ, ਪਰ ਉਹ ਐਗਜ਼ੈਕਟ ਨੰਬਰਸ ਜਿੰਨੀ ਚਿਰ ਤੱਕ ਸਾਡੇ ਕੋਲੇ ਸਟੂਡੈਂਟਸ ਦੇ ਨਹੀਂ ਆਉਂਦੇ ਹੈਗੇ, ਉਨੀ ਦੇਰ ਤੱਕ ਉਹ ਅੰਦਾਜ਼ਾ ਲਾਣਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ। Couple of days school start ਹੋਣ ਤੋਂ ਬਾਅਦ ਵੀ ਅਸੀਂ ਜਿਹੜੀ ਸਟਾਫ ਦੀ ਹਾਇਰਿੰਗ ਕਰਦੇ ਰਹਿੰਦੇ, ਜਿਸ ਤਰ੍ਹਾਂ ਨਵੇਂ ਬੱਚੇ ਹੋਰ ਐਡ ਹੋਈ ਜਾਂਦੇ ਆ, ਉਸ ਹਿਸਾਬ ਨਾਲ ਸਟਾਫ ਜਿਹੜਾ ਹਾਇਰਿੰਗ ਹੁੰਦੀ ਰਹਿੰਦੀ ਉਹਨਾਂ ਦੀ, ਚੱਲਦੀ ਰਹਿੰਦੀ।
ਇੱਕ ਬੀਸੀ ਟੀਚਰ ਫੈਡਰੇਸ਼ਨ ਇਹ ਵੀ ਕਹਿੰਦੀ ਕਿ ਵੀਹ ਹਜ਼ਾਰ ਟੀਚਰ, ਸੱਤ ਹਜ਼ਾਰ ਜਿਹੜੇ ਅਸਿਸਟੈਂਟ ਟੀਚਰਸ ਨੇ, ਉਹ ਸਾਨੂੰ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਚਾਹੀਦੇ ਆ।
ਬਿਲਕੁਲ ਜੀ,
ਅੱਜ ਦੀ ਉਹ ਦੱਸ ਰਿਹਾ ਸਥਿਤੀ ਕਿ ਅਨਸਰਟੀਫਾਈਡ ਟੀਚਰਸ ਹਾਇਰ ਕੀਤੇ ਜਾ ਰਹੇ, ਕੀ ਇਹ ਵੀ ਸੱਚ ਹੈ?
ਬਿਲਕੁਲ ਜੀ। ਜਿਹੜਾ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਅਸੀਂ ਅਨਸਰਟੀਫਾਈਡ ਟੀਚਰ ਨਹੀਂ ਹਾਇਰ ਕਰ ਰਹੇ ਹੈਗੇ, ਪਰ ਹੋਰ ਜਿਹੜੇ ਨੇਬਰਿੰਗ ਸਕੂਲ ਡਿਸਟ੍ਰਿਕਟ ਹੈਗੇ ਆ ਜਿਨ੍ਹਾਂ ਦੇ ਵਿੱਚ ਕਿ ਉਹ ਲੈਟਰ ਆਫ ਐਕਸੈਪਟੈਂਸ ਦੇ ਬੇਸਿਸ ਦੇ ਉੱਤੇ ਜਿਹੜਾ ਟੀਚਰ ਨੂੰ ਹਾਇਰ ਕਰ ਰਹੇ ਆ। ਪਰ ਸਰੀ ਦੇ ਵਿੱਚ ਅਸੀਂ ਜਿਹੜਾ ਕਿਉਂਕਿ ਬੱਚਿਆਂ ਦੀ ਐਜੂਕੇਸ਼ਨ ਨਾਲ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ, ਐਸ ਕਰਕੇ ਉਹ ਜਿਹੜਾ ਸਟੈਂਡਰਡ ਮੇਨਟੇਨਡ ਹੈ ਵੀ ਜੇ ਕੋਈ ਜੇ ਕਿਸੇ ਕੋਲੇ ਟੀਚਰ ਐਜੂਕੇਸ਼ਨ ਦੀ ਸਰਟੀਫਿਕੇਸ਼ਨ ਹੈਗੀ ਤਾਂ ਹੀ ਉਹ ਸਰੀ ਦੇ ਵਿੱਚ ਆਪਣੀ ਪੜ੍ਹਾਈ ਕਰਾ ਸਕਦੇ ਬੱਚਿਆਂ ਨੂੰ।
ਓਵਰਆਲ ਸਕੂਲਾਂ ਦੀ ਸਥਿਤੀ ਤੁਹਾਨੂੰ ਕੀ ਲੱਗਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੰਪਰੂਵ ਹੋ ਸਕਦੀ ਹੈ ਜਾਂ ਜਿੰਨੀ ਗਰੋਥ ਆ ਇਹਦੇ ਨਾਲ, ਜਿੱਦਾਂ ਤੁਸੀਂ ਕਿਹਾ ਵੀ ਇਹ ਕਦੇ ਵੀ ਕੈਚ ਅਪ ਨਹੀਂ ਹੋ ਸਕਦਾ?
ਦੇਖੋ, ਮੈਂ ਫਿਰ ਉਹੀ ਰਿਕੁਐਸਟ ਕਰਦਾ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਤੇ ਫੈਡਰਲ ਗਵਰਨਮੈਂਟ ਨੂੰ ਕਿ ਮਿਲ ਬੈਠ ਕੇ ਕੁਛ ਨਾ ਕੁਛ ਇਹਦਾ ਸਮਾਧਾਨ ਲੱਭਣਾ ਪੈਣਾ ਹੈਗਾ। ਕੁਛ ਫਰੈਸ਼ ਆਈਡੀਆਜ਼ ਉਹ ਟੇਬਲ ਦੇ ਉੱਤੇ ਲਿਆਉਣ ਦੀ ਲੋੜ ਹੈਗੀ ਆ। ਬਹੁਤ ਸਾਰੀ ਵੱਡੀ ਇੱਕ ਰਾਸ਼ੀ ਸਰੀ ਨੂੰ ਦੇਣ ਦੀ ਲੋੜ ਹੈ, ਇਹ ਤਾਂ ਹੀ ਜਿਹੜੀ ਆਪਣੀ ਇਹ ਜਿਹੜੀ ਓਵਰ ਕਰਾਊਡਡ ਸਕੂਲਸ ਕਹਿ ਲਓ ਜਾਂ ਜਿਹੜੀ ਅਨਐਕਸਪੈਕਟਿਡ ਸਾਡੀ ਜਿਹੜੀ ਇੱਥੇ ਗਰੋਥ ਹੋ ਰਹੀ ਆ, ਉਹਨੂੰ ਕੈਚ ਅਪ ਕੀਤਾ ਜਾ ਸਕਦਾ ਜਾਂ ਪੋਰਟੇਬਲਸ ਨੂੰ ਖਤਮ ਕੀਤਾ ਜਾ ਸਕਦਾ। Otherwise, if we are not talking billions, ਇਹ ਪ੍ਰੋਬਲਮ ਸੋਲਵ ਨਹੀਂ ਹੋਣੀ ਹੈਗੀ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ। ਅ, ਦੋਸਤੋ, ਗੈਰੀ ਥਿੰਦ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਐਜੂਕੇਸ਼ਨ ਜਿਹੜਾ ਕਿ ਕਿਸੇ ਵੀ ਨੇਸ਼ਨ ਦਾ ਪਿਲਰ ਆ, ਉਹਦੇ ਵਿੱਚ ਇਸ ਵੇਲੇ ਸੰਕਟ ਆ। ਇਕੱਲੇ ਕੈਨੇਡਾ ਨਹੀਂ, ਅਮਰੀਕਾ ਦੇ ਵਿੱਚ ਵੀ ਟੀਚਰ ਹੈ ਨਹੀਂ, ਪਰ ਅ, ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪੂਰੇ ਕਰਨਾ ਜਾਂ ਉਹਨਾਂ ਦੇ ਵੇਜਸ ਪੂਰੇ ਕਰਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸਹੀ ਸਿੱਖਿਆ ਲੈ ਸਕੇ, ਇੱਕ ਬਹੁਤ ਵੱਡੀ ਸਮੱਸਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।